ਕਵਾਲੀਆਂ ਨੂੰ ਮੈਂ ਸਮਝਦਾ ਸੀ ਜਿੱਦਾਂ ਚੀਕ ਚਿਹਾੜਾ ਪਈ ਜਾਂਦਾ। ਤੁਹਾਨੂੰ ਵੀ ਪਤਾ ਕਿ ਪਿੰਡਾਂ ਦੇ ਵਿੱਚ ਆਮ ਜਗ੍ਹਾ ਜਿਹੜੀਆਂ ਹੁੰਦੀਆਂ ਮੁਸਲਮਾਨਾਂ ਦੀ, ਉਹਨਾਂ ਤੇ ਉੱਚੀ ਉੱਚੀ ਕਰਕੇ ਕਵਾਲੀਆਂ ਲੱਗੀਆਂ ਹੁੰਦੀਆਂ, ਤੇ ਮੈਂ ਇਹ ਸਮਝਣਾ ਕਿ ਐਵੇਂ ਰੌਲਾ ਪਾਈ ਜਾਂਦੇ, ਕੁਛ ਸਮਝ ਨਾ ਲੱਗਣਾ, ਕੁਛ ਪਤਾ ਨਾ ਲੱਗਣਾ। ਚੜ੍ਹਦੀ ਬਰੇਸ ਵਿੱਚ ਹਰ ਕਿਸੇ ਦੇ ਆਪਣੇ ਸ਼ੌਕ ਹੁੰਦੇ ਆ। ਉਸ ਵੇਲੇ ਤਾਂ ਇੱਕਦਮ ਏਦਾਂ ਚਾਅ ਹੁੰਦਾ ਕਿ ਕੋਈ ਬੀਟ ਵਾਲੇ ਗਾਣੇ ਹੋਣ, ਕੋਈ ਮਸਤੀ ਵਾਲੇ ਗਾਣੇ ਹੋਣ, ਉਹੀ ਸਾਰਿਆਂ ਨੂੰ ਪਸੰਦ ਆਉਂਦੇ ਆ। ਤੇ ਮੈਂ ਲੁਧਿਆਣੇ ਕੰਮ ਸਿੱਖਣ ਜਾਂਦਾ ਹੁੰਦਾ ਸੀਗਾ, ਉੱਥੇ ਮੇਰੇ ਉਸਤਾਦ ਅਵਤਾਰ ਸਿੰਘ ਜੀ ਹੁੰਦੇ ਸੀਗੇ। ਤੇ ਇੱਕ ਵਾਰ ਮੈਂ ਰਾਤ ਉੱਥੇ ਰਿਹਾ ਤੇ ਸਵੇਰੇ ਮੇਰੇ ਉਸਤਾਦ ਜੀ ਆਏ ਧੂਪ ਬੱਤੀ ਕਰਨ, ਤੇ ਉਹਨਾਂ ਨੇ Nusrat Fateh Ali khan ਦੀਆਂ ਕਵਾਲੀਆਂ ਲਾਤੀਆਂ ਤੇ ਆਪ ਚਲੇ ਗਏ। ਤੇ ਮੈਂ ਉੱਥੇ ਸਫਾਈ ਕਰ ਰਿਹਾ ਸੀ ਤੇ ਸੁਣ ਰਿਹਾ ਸੀ qawali. ਤੇ ਉਸ ਵੇਲੇ qawali ਚੱਲਦੀ ਪਈ ਸੀ, ਕਿਹੜੇ ਘਰ ਜਾਵਾਂ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਸੋ ਇਹ qawali ਸੀ ਬਹੁਤ ਹੀ ਮਸ਼ਹੂਰ qawal Nusrat Fateh Ali khan, ਜੋ ਇੱਕ ਇਹੋ ਜਿਹੀ ਸ਼ਖਸੀਅਤ ਸੀਗੇ ਕਿ ਜਿਨ੍ਹਾਂ ਨੇ qawali ਨੂੰ ਪੂਰੇ ਵਰਲਡ ਦੇ ਵਿੱਚ ਫੇਮਸ ਕਰ ਦਿੱਤਾ, ਪੂਰੀ ਦੁਨੀਆ ਦੇ ਵਿੱਚ qawali ਲੋਕ ਸੁਣਨ ਲਾ ਦਿੱਤੇ। ਤੇ Nusrat Fateh Ali khan ਬਾਰੇ ਬਹੁਤੇ ਸ਼ਾਇਦ ਨਹੀਂ ਜਾਣਦੇ ਹੋਣਗੇ, ਉਹ ਉਸ ਪਰਿਵਾਰ ਚੋਂ ਸੀਗੇ ਜੋ 600 ਸਾਲ ਤੋਂ ਇਸ qawali ਦੇ ਵਿਰਸੇ ਨੂੰ ਲਗਾਤਾਰ ਚਲਾਉਂਦੇ ਆ ਰਹੇ ਸੀ। ਸੋ ਉਹਨਾਂ ਦੇ ਪਿਤਾ ਜੀ ਦੀ ਮੌਤ ਹੋਈ, ਉਸ ਤੋਂ ਬਾਅਦ ਉਹਨਾਂ ਦੇ ਚਾਚਾ ਜੀ ਦੀ ਮੌਤ ਤੋਂ ਬਾਅਦ ਟੀਮ ਦੇ ਮੁਖੀ ਵਜੋਂ ਉਹ ਅੱਗੇ ਆਏ। 25 ਸਾਲ ਦੇ ਆਪਣੇ ਕੈਰੀਅਰ ਦੇ ਵਿੱਚ ਉਹਨਾਂ ਨੇ 15,000 ਤੋਂ ਵੱਧ ਗਾਣੇ ਤੇ ਕਵਾਲੀਆਂ ਗਾਈਆਂ, ਗਜ਼ਲਾਂ ਗਾਈਆਂ। 125 ਐਲਬਮ ਤੋਂ ਜ਼ਿਆਦਾ ਉਹਨਾਂ ਨੇ ਕੈਸਟਾਂ ਰਿਲੀਜ਼ ਕੀਤੀਆਂ ਸੀਗੀਆਂ। ਇਹ ਉਹ ਸ਼ਖਸੀਅਤ ਹੈ ਜਿਨ੍ਹਾਂ ਨੂੰ ਦੁਨੀਆ ਭਰ ਦੇ ਜਿਹੜੇ ਸੰਗੀਤ ਨਾਲ ਰਿਲੇਟਡ ਅਵਾਰਡ ਨੇ, ਉਹ ਸਾਰੇ Nusrat Fateh Ali khan ਜੀ ਨੂੰ ਮਿਲ ਚੁੱਕੇ ਆ। ਸੋ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ, ਮੈਂ ਇੱਕ ਇਹ video ਬਣਾਈ ਹੈ। ਅਸੀਂ ਹੋਰ ਵੀ ਬਹੁਤ ਸਾਰੀਆਂ ਰੋਚਕ video ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।